ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਿਉਂ ਨਹੀਂ ਮਿਲ ਰਹੀ ਰਿਟਾਇਰੀ ਕਰਮਚਾਰੀਆਂ ਨੂੰ ਕਮਾਈ ਛੁੱਟੀ ਦੀ ਬਕਾਇਆ ਰਕਮ। ਜਿਵੇਂ ਕਿ ਆਰ ਟੀ ਆਈ ਦੇ ਸੂਚਨਾ ਕਿਸੇ ਨੇ ਮੰਗੀ ਸੀ ਕਿ ਕਰਮਚਾਰੀਆਂ ਨੂੰ ਜਿਹੜੇ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਨੇ, ਉਹਨਾਂ ਨੂੰ ਲੀਵ ਇਨਕੈਸ਼ਮੈਂਟ ਮਿਲੇਗੀ ਜਾਂ ਨਹੀਂ, ਤੇ ਆਰ ਟੀ ਆਈ ਦਾ ਜਵਾਬ ਸੀ ਵੀ ਜਿਹੜੇ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਮੁਲਾਜ਼ਮ ਨੇ, ਉਹਨਾਂ ਦੀ ਲੀਵ ਇਨਕੈਸ਼ਮੈਂਟ ਤੇ ਕੋਈ ਰੋਕ ਨਹੀਂ ਹੈ। ਪਰ ਜਦੋਂ ਜਿਹਨਾਂ ਦੀ ਪੇ ਕਮਿਸ਼ਨ ਤੇ ਨਾਲ ਰਿਵਾਈਜ਼ ਹੋਈ ਹੈ, ਉਹਨਾਂ ਨੇ ਆਪਣੇ ਬਿੱਲ ਖਜ਼ਾਨਾ ਦਫ਼ਤਰ ਨੂੰ ਭੇਜੇ ਹੈ, ਤਾਂ ਖਜ਼ਾਨਾ ਦਫ਼ਤਰ ਨੇ ਉਹਨਾਂ ਤੇ ਇਤਰਾਜ਼ ਲਾ ਦਿੱਤਾ ਗਿਆ ਵੀ ਤੁਹਾਨੂੰ ਬਿੱਲ ਤੱਕ ਨਹੀਂ ਮਿਲਣਾ। ਇਸ ਸੰਬੰਧੀ ਖਜ਼ਾਨਾ ਦਫ਼ਤਰ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਵੀ ਆਰ ਟੀ ਆਈ ਦੀ ਸੂਚਨਾ ਜਿਹੜੀ ਬਿਲਕੁਲ ਸਹੀ ਹੈ, ਇੱਕ ਇੱਕ ਸੋਲਾਂ ਤੋਂ ਬਾਅਦ ਕਿਸੇ ਵੀ ਰਿਟਾਇਰੀ ਦੀ ਲੀਵ ਇਨਕੈਸ਼ਮੈਂਟ ਤੇ ਕੋਈ ਰੋਕ ਨਹੀਂ ਹੈ। ਪਰ ਇਹ ਉਹਨਾਂ ਕਰਮਚਾਰੀਆਂ ਦੇ ਸੰਬੰਧ ਵਿੱਚ ਹੈ ਜਿਹੜੇ ਰੈਗੂਲਰ ਤੌਰ ਤੇ ਰਿਟਾਇਰ ਹੋ ਰਹੇ ਨੇ, ਜਿਹੜੇ ਪੇ ਕਮਿਸ਼ਨ ਮਿਲਣ ਤੋਂ ਬਾਅਦ ਰਿਟਾਇਰ ਹੋਏ ਨੇ, ਉਹਨਾਂ ਤੇ ਕੋਈ ਰੋਕ ਨਹੀਂ ਹੈ। ਪਰ ਜਿਹੜੇ ਪੇ ਕਮਿਸ਼ਨ ਲਾਗੂ ਹੋਣ ਤੋਂ ਪਹਿਲਾਂ ਰਿਟਾਇਰ ਹੋਏ ਨੇ, ਉਹਨਾਂ ਤੇ ਰੋਕ ਹੈ। ਉਹਦਾ ਉਹਨਾਂ ਨੇ ਕਾਰਨ ਵੀ ਦੱਸਿਆ, ਜਿਹੜਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਨਾਲ ਸਮਝਾਉਂਦਾ। ਖਜ਼ਾਨਾ ਦਫ਼ਤਰ ਦੇ ਅਨੁਸਾਰ ਜਿਹੜੀ ਰਿਵਾਈਜ਼ਡ ਪੇ ਹੈ ਤੇ ਬਣਦੀ ਕਮਾਈ ਛੁੱਟੀ, ਉਹ ਪੇ ਕਮਿਸ਼ਨ ਦਾ ਹੀ ਹਿੱਸਾ ਹੈ, ਕਿਉਂਕਿ ਕਮਾਈ ਛੁੱਟੀ ਐਲ ਪੀ ਸੀ ਦੇ ਆਧਾਰ ਤੇ ਬਣਦੀ ਹੈ। ਵਾਕਈ ਉਹਨਾਂ ਦੀ ਗੱਲ ਠੀਕ ਹੈ ਵੀ ਜੋ ਅਸੀਂ ਲਾਸਟ ਪੇ ਡਰਾਨ ਕਰਦੇ ਹਾਂ, ਉਹਦੇ ਅਨੁਸਾਰ ਹੀ ਜਿਹੜੀ ਪੇ ਕਮਿਸ਼ਨ ਸਾਨੂੰ, ਸੌਰੀ, ਐਲ ਪੀ ਸੀ ਦੇ ਆਧਾਰ ਤੇ ਹੀ earned leave ਬਣਦੀ ਹੈ। ਉਦਾਹਰਨ ਹੈ, ਮੰਨ ਲਓ ਕੋਈ ਕਰਮਚਾਰੀ ਇਕੱਤੀ ਦਸ ਵੀਹ ਸੌ ਸਤਾਰਾਂ ਨੂੰ ਸੇਵਾ ਮੁਕਤ ਹੋਇਆ। ਉਸ ਵਕਤ ਉਹਦੀ ਬੇਸਿਕ ਸੀ ਜਿਹੜੀ ਤੀਹ ਹਜ਼ਾਰ ਰੁਪਏ ਤੇ ਡੀ ਏ ਮੰਨ ਲਓ ਪੰਜਾਹ ਪਰਸੈਂਟ ਮਿਲਦਾ ਸੀ ਤੇ ਪੰਦਰਾਂ ਹਜ਼ਾਰ ਹੋ ਗਿਆ, ਤੇ ਉਹਦੀ last LPC ਦੇ ਆਧਾਰ ਤੇ ਉਹਨੂੰ ਜਿਹੜੀ ਤਨਖਾਹ ਮਿਲੇਗੀ ਲਾਸਟ, ਉਹ ਸੀ ਪੰਤਾਲੀ ਹਜ਼ਾਰ ਰੁਪਇਆ ਇਕੱਤੀ ਦਸ ਵੀਹ ਸੌ ਸਤਾਰਾਂ ਨੂੰ। ਹੁਣ ਮੰਨ ਲਓ ਉਸ ਕਰਮਚਾਰੀ ਦੀਆਂ ਕੁੱਲ ਛੁੱਟੀਆਂ ਸੀ ਤਿੰਨ ਸੌ ਦਿਨ, ਤੇ ਤਿੰਨ ਸੌ ਦਿਨ ਦੇ ਹਿਸਾਬ ਨਾਲ ਉਹਦੀ ਜਿਹੜੀ ਕਮਾਈ ਛੁੱਟੀ ਬਣੇਗੀ ਉਹ ਪੰਤਾਲੀ ਹਜ਼ਾਰ ਗੁਣਾ ਤਿੰਨ ਸੌ ਬਟਾ ਤੀਹ, ਸਾਢੇ ਚਾਰ ਲੱਖ ਰੁਪਏ ਉਹਦੀ ਕਮਾਈ ਛੁੱਟੀ ਬਣੇਗੀ, ਜੋ ਇਕੱਤੀ ਦਸ ਸਤਾਰਾਂ ਤੋਂ ਰਿਟਾਇਰ ਹੋਣ ਤੋਂ ਬਾਅਦ ਲੈ ਚੁੱਕਾ ਹੈ। ਹੁਣ ਮੰਨ ਲਓ ਉਸੇ ਕਰਮਚਾਰੀ ਜਿਹੜੀ ਰਿਵਾਈਜ਼ਡ ਬੇਸਿਕ ਹੈ ਉਹ ਪੰਤਾਲੀ ਹਜ਼ਾਰ ਤੋਂ ਵੱਧ ਕੇ ਸੱਠ ਹਜ਼ਾਰ ਹੋ ਗਈ ਹੈ, ਪਰ ਉਸ ਕਰਮਚਾਰੀ ਨੂੰ ਸੱਠ ਹਜ਼ਾਰ ਨਾਲ ਕਮਾਈ ਛੁੱਟੀ ਨਹੀਂ ਮਿਲੇਗੀ, ਕਿਉਂਕਿ ਉਹਦੀ ਤਨਖਾਹ ਸੱਠ ਹਜ਼ਾਰ ਨਾਲ ਡਰਾਨ ਨਹੀਂ ਹੋਈ ਹੈ। ਉਹ ਡਰਾਨ ਕਿਉਂ ਨਹੀਂ ਹੋਈ? ਕਿਉਂਕਿ ਅਜੇ ਤੱਕ ਉਸ ਨੂੰ ਪੇ ਕਮਿਸ਼ਨ ਦਾ ਬਕਾਇਆ ਨਹੀਂ ਮਿਲਿਆ, ਤੇ ਜਿੰਨ ਚਿਰ ਪੇ ਕਮਿਸ਼ਨ ਦਾ ਬਕਾਇਆ ਨਹੀਂ ਮਿਲਦਾ, ਉਹਨੂੰ ਸੱਠ ਹਜ਼ਾਰ ਨਾਲ ਜਿਹੜੀ ਡਰਾਨ ਪੇ ਹੈ ਉਹ ਨਹੀਂ ਮਿਲੇਗੀ। ਇਸ ਕਰਕੇ ਉਸ ਦੀ ਕਮਾਈ ਛੁੱਟੀ ਕਢਾਉਣ ਵਿੱਚ ਦਿੱਕਤ ਆ ਰਹੀ ਹੈ। ਜੇਕਰ ਸਰਕਾਰ ਇੱਕ ਇੱਕ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਦੇ ਦਿੰਦੀ ਹੈ, ਤਾਂ ਅਜਿਹੇ ਕਰਮਚਾਰੀ ਜੋ ਇੱਕ ਇੱਕ ਸੋਲਾਂ ਤੋਂ ਬਾਅਦ ਰਿਟਾਇਰ ਹੋਏ ਨੇ, ਉਹ ਐਟੋਮੈਟਿਕਲੀ ਹੀ ਆਪਣੀ ਜਿਹੜੀ ਲਾਸਟ ਪੇ ਹੈ ਉਸ ਹਿਸਾਬ ਨਾਲ ਡਰਾਨ ਕਰਾ ਲੈਣਗੇ ਜੋ ਉਹਨਾਂ ਦੀ ਰਿਵਾਈਜ਼ਡ ਹੋਈ ਹੈ, ਤੇ ਉਸੇ ਹਿਸਾਬ ਨਾਲ ਉਹਨਾਂ ਦੀ ਜਿਹੜੀ earned leave ਹੈ ਉਹ ਬਣਾਈ ਜਾਵੇਗੀ। ਫਿਰ ਉਹਦੇ ਤੇ ਕੋਈ ਰੋਕ ਨਹੀਂ ਹੋਵੇਗੀ।
ਹੁਣ ਜਿਹੜਾ ਇਹਦਾ ਸਿੱਟਾ ਇਹ ਨਿਕਲਦਾ ਹੈ ਕਿ ਕਮਾਈ ਛੁੱਟੀ ਤਾਂ ਹੀ ਨਿਕਲੇਗੀ ਜੇਕਰ ਪੇ ਕਮਿਸ਼ਨ ਦਾ ਏਰੀਅਰ ਮਿਲੇਗਾ। ਇਸ ਲਈ ਪੇ ਕਮਿਸ਼ਨ ਦੇ ਏਰੀਅਰ ਤੋਂ ਬਾਅਦ ਹੀ ਜਿਹੜੀ ਕਮਾਈ ਛੁੱਟੀ ਹੈ, ਉਹ ਕਰਮਚਾਰੀਆਂ ਨੂੰ ਮਿਲ ਸਕੇਗੀ। ਨਾਲ ਦੀ ਨਾਲ ਆਪਣੇ ਕਮੈਂਟਸ ਵੀ ਜ਼ਰੂਰ ਦਿਓ ਕਿ ਇਹ ਕਿਸ ਤਰ੍ਹਾਂ ਕਢਵਾਈ ਜਾ ਸਕਦੀ ਹੈ। ਹੋ ਸਕਦਾ ਤੁਹਾਡੇ ਕੋਲ ਕੋਈ ਬਿਹਤਰ ਤਰੀਕਾ ਹੋਵੇ ਜਿਹੜਾ ਆਪਾਂ ਖਜ਼ਾਨਾ ਦਫ਼ਤਰ ਨੂੰ ਦੱਸ ਕੇ ਉਹਨਾਂ ਨੂੰ ਕਨਵਿੰਸ ਕਰ ਸਕੀਏ ਅਤੇ ਆਪਣੀ ਕਮਾਈ ਛੁੱਟੀ ਲੈ ਸਕੀਏ। ਧੰਨਵਾਦ।